ਸਭ ਤੋਂ ਸਾਰੇ ਪਿੰਡਾਂ ਨਾਲੋਂ ਸੌਖਾ ਪਿੰਡ ਸੀ ਤੇ ਸਾਰੇ ਪਿੰਡਾਂ ਨਾਲੋਂ ਔਖਾ ਪਿੰਡ ਹੋ ਗਿਆ।
ਹਾਏ ਹਾਏ, ਦੁੱਖ ਬੜਾ ਆਉਂਦਾ ਹੋਣਾ।
ਦੁੱਖ ਤਾਂ ਹੁਣ ਹੁੰਦਾ ਹੀ ਹੈ, ਜਦ ਸਾਡੇ ਬਜ਼ੁਰਗ ਤਾਂ ਮਾਰੀ ਬਰੇਨ ਚ ਗਏ ਸਾਰੇ।
ਜ਼ਮੀਨ ਮਤਲਬ ਲੋਕ ਕੋਈ ਦੁਖੀ ਨਹੀਂ ਸੀ, ਮਤਲਬ ਵੀ ਐਡੀ ਗੱਲ ਨਹੀਂ ਸੀ, ਕੋਈ ਔਖਾ ਨਹੀਂ ਸੀਗਾ, ਮਤਲਬ ਵਧੀਆ ਪਿੰਡ ਸੀ। ਤੇ ਬਸ ਬਾਦਲ ਸਾਹਿਬ ਕੋਲ ਜਦੋਂ ਜਾਂਦੇ ਸੀ, ਉਹ ਕਹਿੰਦੇ ਤੁਹਾਨੂੰ ਐਂ ਲਾ ਲਓ ਸਾਹਿਬ ਬਹੁਤ ਕੀਮਤ ਦੇਵਾਂਗੇ ਅਸੀਂ। ਤੇ ਵੀ ਕਿੰਨੀ ਕੁ ਦੇਵੋਗੇ ਜੀ? ਕਹਿੰਦਾ ਜੀ ਆਹ ਕਮਰੇ 'ਚ ਬੈਠਿਆ, ਜੇ ਸਮਝ ਲਓ ਇਹਦਾ 15 ਲੱਖ ਹੈ ਤਾਂ ਇਹਦਾ 2 ਕਰੋੜ ਦੇਵਾਂਗੇ। ਬਸ ਐਂ ਜਿਵੇਂ ਬਹਾਨੇ ਜੇ ਮਾਰ ਕੇ ਸਾਨੂੰ ਮਤਲਬ ਤੋਰ ਦਿੰਦੇ ਸੀਗੇ।
ਹੁਣ ਤਾਂ ਬਿਮਾਰੀਆਂ ਹੀ ਲੱਗਦੀਆਂ, ਬਦਲਾਅ ਹੁਣ ਕਾਹਦਾ ਹੈ?
ਕਿਵੇਂ?
ਕਿਉਂ ਕੁਛ refinary ਦੇ ਵਿੱਚ ਹੈ ਨਾ, refinary ਦੇ ਵਿੱਚ ਕੰਮ ਵੀ ਨਹੀਂ ਨਾ ਦਿੱਤਾ।
ਪਿੰਡ ਦੇ ਲੋਕਾਂ ਨੂੰ ਜ਼ਿਆਦਾ ਪਹਿਲ ਹੈ।
ਕੋਈ ਵੀ ਪਿੰਡ ਨੇੜੇ ਦੇ ਨੂੰ ਤਾਂ ਰੱਖਦੇ ਹੀ ਨਹੀਂ refinary ਵਾਲੇ।
ਅੱਛਾ।
ਹਾਂ।
ਠੀਕ ਹੈ।
ਬਾਹਰ ਦੇ ਬੰਦਿਆਂ ਨੂੰ ਰੱਖਦੇ ਆ, ਦਿਹਾੜੀ ਹੈ।
ਠੀਕ ਹੈ।